ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕੈਪਟਨ ਸਿੰਘ ਕਾਹਲਵਾਂ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜ਼ਿਲ੍ਹਾ ਕਮੇਟੀ ਮੈਂਬਰ ਆ। ਅੱਜ ਖਡੂਰ ਸਾਹਿਬ ਹਲਕਾ ਦੇ ਪਿੰਡ ਮੁੰਡਾ ਪਿੰਡ ਵਿੱਚ ਜਨਤਕ ਜਥੇਬੰਦੀਆਂ ਵੱਲੋਂ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਦਾ ਜਿਹੜਾ ਪੁਤਲਾ ਫੂਕਿਆ ਗਿਆ, ਇਹ ਵੋਟਾਂ ਤੋਂ ਪਹਿਲਾਂ ਐਮਐਲਏ ਜਿਹੜਾ ਵਾ ਆਪਣੇ ਪ੍ਰਚਾਰ ਦੌਰਾਨ ਜਿਹੜੇ ਬੈਨਰ ਇਹਨੇ ਛਪਾਏ ਸੀ, ਉਹਦੇ ਤੇ ਲਿਖਿਆ ਹੈ ਨੇਤਾ ਨਹੀਂ ਬੇਟਾ, ਤੇ ਇਹਦੀਆਂ ਜਿਹੜੀਆਂ ਵਾ ਬੇਟੇ ਵਾਲੀਆਂ ਤੇ ਗੱਲਾਂ ਰਹਿ ਨਹੀਂ ਗਈਆਂ।
ਵਾਅਦੇ ਕੀਤਾ।
ਤੇ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦਾ ਨਾਅਰਾ ਸੀ ਵੀ ਜਿਹੜਾ ਵਾ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿਆਂਗੇ ਤੇ ਨਸ਼ਾ ਮੁਕਤ ਪੰਜਾਬ ਬਣਾਉਣਾ, ਪਰ ਤਿੰਨ ਸਾਲ ਬੀਤ ਜਾਣ ਦੇ ਬਾਅਦ ਵੀ ਇਹਨਾਂ ਨੇ ਆ ਹੁਣ ਬਾਰਾਂ ਤਰੀਕ ਨੂੰ ਪਿੰਡ ਪਿੰਡ ਪੰਚਾਇਤਾਂ ਬਣਨ ਤੋਂ ਬਾਅਦ ਜਿਹੜੇ ਮਤੇ ਪਾਏ ਗਏ, ਮਤੇ ਪਾਇਆਂ ਨੂੰ ਵੀ ਅੱਜ ਜਿਹੜਾ ਵਾ ਦਸ ਤੋਂ ਪੰਦਰਾਂ ਦਿਨ ਹੋ ਗਏ ਆ, ਕਿਤੇ ਵੀ ਸਾਨੂੰ ਜਿਹੜਾ ਵਾ ਨਸ਼ਾ ਮੁਕਤ ਪਿੰਡ ਨਹੀਂ ਕਿਤੇ ਵੀ ਦਿਖਿਆ। ਨਸ਼ਾ ਇਸੇ ਤਰ੍ਹਾਂ ਹੀ ਹਰ ਪਿੰਡ ਦੇ ਵਿੱਚ ਵਿਕ ਰਿਹਾ ਵਾ ਤੇ ਰੋਜ਼ ਜਿਹੜੇ ਆ ਨੌਜਵਾਨ ਨਸ਼ੇ ਦੇ ਓਵਰਡੋਜ਼ ਨਾਲ ਮਰ ਰਹੇ ਆ। ਤੇ ਇਹ ਜਿਹੜਾ ਵਾ ਐਮਐਲਏ ਦੀਆਂ ਜਿਹੜੀਆਂ ਵਧੀਕੀਆਂ ਦੇ ਜਿਹੜਾ ਖਿਲਾਫ ਅੱਜ ਇਹਦਾ ਪੁਤਲਾ ਫੂਕਿਆ ਗਿਆ ਵਾ। ਜਿਹੜੇ ਆ ਪਿੰਡਾਂ ਦੇ ਵਿੱਚ ਦਰਖਾਸਤਾਂ ਜਿਹੜੀਆਂ ਵਾ ਉਹ ਥਾਣਿਆਂ ਚੌਂਕੀਆਂ ਦੇ ਵਿੱਚ ਰੁਲਦੀਆਂ ਫਿਰਦੀਆਂ, ਕਿਸੇ ਨੂੰ ਇਨਸਾਫ ਨਹੀਂ ਮਿਲ ਰਿਹਾ। ਇਹ ਜਿਹੜਾ ਵਾ ਐਮਐਲਏ ਦਾ ਇੰਨਾ ਦਬਾਅ ਵਾ, ਜਦੋਂ ਵੀ ਲੋਕ ਇਨਸਾਫ ਵਾਸਤੇ ਥਾਣਿਆਂ ਚੌਂਕੀਆਂ ਦੇ ਵਿੱਚ ਜਾਂਦੇ ਆ ਤੇ ਅੱਗੋਂ ਪੁਲਿਸ ਦਾ ਕਹਿਣਾ ਵੀ ਸਾਡੇ ਤੇ ਐਮਐਲਏ ਦਾ ਦਬਾਅ ਵਾ। ਇਹ ਜਿਹੜਾ ਵਾ ਐਮਐਲਏ ਦਾ ਦਬਾਅ ਹੋਣ ਦੇ ਕਾਰਨ ਜਿਹੜਾ ਵਾ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ ਲੋਕ, ਜਿਹੜੀਆਂ ਦਰਖਾਸਤਾਂ ਵਾ ਉਹ ਰੁਲ ਰਹੀਆਂ ਥਾਣਿਆਂ ਚੌਂਕੀਆਂ ਦੇ ਵਿੱਚ। ਹੁਣ ਜਨਤਕ ਜਥੇਬੰਦੀਆਂ ਵੱਲੋਂ ਜਿਹੜਾ ਵਾ ਡੀਐਸਪੀ ਗੋਇੰਦਵਾਲ ਦੇ ਉਨੱਤੀ ਤਰੀਕ ਨੂੰ ਜਿਹੜਾ ਵਾ ਅਣਮਿੱਥੇ ਸਮੇਂ ਲਈ ਧਰਨਾ ਦਿੱਤਾ ਜਾ ਰਿਹਾ ਵਾ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਹੀ ਹਲਕੇ ਦੇ ਨੌਜਵਾਨਾਂ, ਕਿਸਾਨਾਂ, ਮਜ਼ਦੂਰਾਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਜਿਹੜਾ ਵਾ ਡੀਐਸਪੀ ਦਫ਼ਤਰ ਉਨੱਤੀ ਤਰੀਕ ਨੂੰ ਪਹੁੰਚੋ। ਧੰਨਵਾਦ। ਇੰਨੀਆਂ ਬੇਨਤੀਆਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।